ਫਲੈਗ ਮਾਰਚ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ ਹੈ, ਇਹ ਕਲੀਅਰ ਕਰ ਦਿਓ।
ਅ, ਦੇਖੋ ਜੀ, ਫਲੈਗ ਮਾਰਚ ਦਾ ਸਾਡਾ ਨਾਕਾ ਤੇ ਚੌਵੀ ਆਵਰ ਇੱਥੇ ਹੁੰਦਾ ਤੇ ਤਿਉਹਾਰਾਂ ਦੇ ਦਿਨ ਚੱਲਦੇ ਪਏ ਆ। ਪਬਲਿਕ ਨੇ ਜ਼ਿਆਦਾ ਆਮਦੋ ਰਫਤ ਸੜਕਾਂ ਤੇ ਰਹਿਣੀ। ਇੱਕ ਤੇ ਟ੍ਰੈਫਿਕ ਮੈਨੇਜਮੈਂਟ ਵਾਸਤੇ ਕਿ ਅਸੀਂ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਤੇ ਸਾਰੇ ਹੀ ਦੁਕਾਨਦਾਰਾਂ ਨੂੰ ਬੇਨਤੀ ਕਰ ਰਹੇ ਆ ਕਿ ਉਹ ਤਿਉਹਾਰਾਂ ਵਾਲੇ ਦਿਨਾਂ ਦੇ ਵਿੱਚ ਆਪਣਾ ਸਮਾਨ ਬਾਹਰ ਨਾ ਕੱਢਣ ਜ਼ਿਆਦਾ, ਜੋ ਜਾਬਤੇ ਅਨੁਸਾਰ ਉਹਦੇ ਵਿੱਚ ਰਹਿ ਕੇ ਕੰਮ ਕਰਨ, ਤਾਂ ਜੋ ਟ੍ਰੈਫਿਕ ਦੀ ਬਹਾਲੀ ਕੀਤੀ ਜਾ ਸਕੇ ਤੇ ਆਮ ਜਨਤਾ ਦੀ ਸੁਰੱਖਿਆ ਜਿਹੜੀ ਨੂੰ ਕੀਤਾ ਜਾ ਸਕੇ ਸਾਰਾ ਪ੍ਰਬੰਧ। ਉਹਦੇ ਕਰਕੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਦੇ ਅਤੀ ਸਾਹਿਬ ਮਨਿੰਦਰ ਸਿੰਘ ਜੀ ਤੇ ਸਾਡੇ ਡੀਐਸਪੀ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ ਹਦਾਇਤਾਂ ਦੇ ਅਨੁਸਾਰ ਇਹ ਅਸੀਂ ਸਾਰਾ ਕੁਝ ਕਰ ਰਹੇ ਹਾਂ ਤੇ ਪਿੰਡ ਦੀ ਪੰਚਾਇਤ ਜਿਹੜੀ ਸਾਡਾ ਚੌਂਕ ਮਹਿਤਾ ਨੂੰ ਨਾਲ ਲੈ ਕੇ ਸਾਰਾ ਕੁਝ ਕਰ ਰਹੇ ਹਾਂ ਅਸੀਂ।
ਜਿਹੜੇ ਗਲਤ ਅਨਸਰ ਹੈ, ਉਹਨਾਂ ਨੂੰ ਕੀ ਚੇਤਾਵਨੀ ਕਰਨੀ ਚਾਹੁੰਦੇ ਹੋ? ਮਤਲਬ ਹੌਟ ਸਪੌਟ ਕਹਿ ਸਕਦੇ ਇੱਕ ਇਲਾਕਾ ਮਹਿਤਾ ਚੌਂਕ ਖਾਸ ਕਰਕੇ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਹੌਟਸਪੌਟ ਤੇ ਰਹਿਣ ਨਹੀਂ ਦਿੱਤਾ ਅਸੀਂ। ਹੁਣ ਪਿੰਡ ਦੀ ਪੰਚਾਇਤ ਖਲੋਤੀ ਹੈ ਨਾਲ, ਇਹਨਾਂ ਨੂੰ ਪੁੱਛ ਲਓ ਤੁਸੀਂ, ਹੌਟਸਪੌਟ ਰਹਿਣ ਦਿੱਤਾ। ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਕਿ ਜੇਕਰ ਕੋਈ ਕੋਈ ਵੀ ਪ- ਸਿਰ ਚੁੱਕਣ ਦੀ ਕੋਸ਼ਿਸ਼ ਕਰੂਗਾ, ਕਾਨੂੰਨ ਤੋੜੂਗਾ, ਉਹਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਊ, ਉਹਦਾ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਸਾਰੀ ਸੰਗਤ ਜਿਹੜੀ ਆ ਪਿੰਡਾਂ ਦੀ ਸਾਡੇ ਨਾਲ ਆ। ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਕਿਸੇ ਵੀ ਜਿਹੜਾ ਗਲਤ ਅਨਸਰ ਨੂੰ ਸਿਰ ਨਹੀਂ ਚੁੱਕਣ ਦਿਆਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਮਹਿਤਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦੀਵਾਲੀ ਬੰਦੀ ਛੋੜ ਦਿਵਸ ਨੂੰ ਲੈ ਕੇ?
ਦੇਖੋ ਜੀ, as a S H O Mehta, as a Punjabi, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਵੱਲੋਂ ਤੇ ਥਾਣਾ ਮਹਿਤਾ ਵੱਲੋਂ ਪੰਜਾਬ ਭਰ ਦੇ ਵਿੱਚ ਅਤੇ ਹਿੰਦੁਸਤਾਨ ਦੇ ਵਿੱਚ ਕੋਨੇ-ਕੋਨੇ 'ਚ ਵਸਦੇ ਪੰਜਾਬੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਮੈਂ ਚੌਂਕ ਮਹਿਤਾ ਦੀ ਪੁਲਿਸ ਵੱਲੋਂ ਸਰਪੰਚ ਸਾਹਿਬ ਦੇ ਨਾਲ ਅਸੀਂ ਇਹ ਚੌਂਕ ਮਹਿਤਾ ਦੇ ਲੋਕਾਂ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਕਿਸਮ ਦੀ ਸੁਰੱਖਿਆ ਦੇ ਵਿੱਚ ਚੂਕ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਗਲਤ ਅਨਸਰ ਆ, ਉਹਨੂੰ ਅਸੀਂ ਸਖਤੀ ਨਾਲ ਉਹਦੇ ਨਾਲ ਪੇਸ਼ ਆਵਾਂਗੇ।